ਕਿ ਜੇ ਮਨ ਨੂੰ ਪਤਾ ਲੱਗ ਗਿਆ ਜੋ ਮੈਨੂੰ ਦਿਖ ਰਿਹਾ, ਕਿ ਜੋ ਸਾਰਾ ਸੰਸਾਰ ਦਿਖ ਰਿਹਾ, ਇਹ ਜਿੰਨੇ ਵੀ ਇਹਦੇ ਵਿੱਚ ਸੁੱਖ ਨੇ ਨਾ, ਉਹ ਸਾਰੇ ਦੇ ਸਾਰੇ ਕੀ ਨੇ? ਗੁਰੂ ਦੱਸਦਾ, ਗੁਰਬਾਣੀ ਦੱਸਦੀ ਹੈ। ਅਕਾਲ ਪੁਰਖ ਨੇ ਆਪ ਸਮਝਾਇਆ ਮਨੁੱਖ ਨੂੰ ਗੁਰਬਾਣੀ ਸਦਕਾ। ਪਾਤਸ਼ਾਹ ਕਹਿੰਦੇ ਆ, ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਕਹਿੰਦੇ ਜੋ ਕੁਛ ਤੁਸੀਂ ਦੇਖ ਰਹੇ ਹੋ ਨਾ, ਇਹ ਇੱਕ ਜ਼ਹਿਰ ਆ ਮਿੱਠੀ, ਜਿਸ ਨੂੰ ਤੁਸੀਂ ਛਕਦੇ ਜਾ ਰਹੇ ਹੋ ਹਰ ਪਲ। ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਜੋ ਕੁਛ ਦਿਖਦਾ ਨਾ, ਕੱਲਾ ਤੂੰ ਹੀ ਸੁਆਹ ਨਹੀਂ ਹੋਣਾ, ਤੇਰੇ ਨਾਲ ਇਹ ਸਾਰਾ ਕੁਛ, ਭਾਵ ਤੂੰ ਸੁਆਹ ਤੇ ਤੇਰੇ ਲਈ ਸ੍ਰਿਸ਼ਟੀ ਸਾਰੀ ਸੁਆਹ ਹੋ ਗਈ, ਖਤਮ ਹੋ ਗਈ। ਸੁਆਹ ਨਾਲ ਤੇ ਕੋਈ ਨਾਤਾ ਨਹੀਂ ਹੁੰਦਾ ਨਾ, ਕਿ ਉਹ ਸਰੀਰ ਨਾਲ ਨਾਤਾ ਸੀ ਭਾਈ, ਜਦ ਤੱਕ ਇਹ ਹਿਲਦਾ ਸੀ ਡੁੱਲਦਾ ਸੀ। ਹੁਣ ਤਾਂ ਇਹ ਰਾਖ ਬਣ ਗਏ ਹੈ, ਰਾਖ ਦੀ ਢੇਰੀ ਹੈ, ਕਿ ਉਸ ਨੂੰ ਤਾਂ ਨਹੀਂ ਕੋਈ ਪ੍ਰੇਮ ਕਰਦਾ ਨਾ। ਉਸੇ ਤਰ੍ਹਾਂ ਉਹ ਰਾਖ ਵੀ ਇਸ ਸੰਸਾਰ ਦੇ ਲਈ, ਜੇ ਸੰਸਾਰ ਦੇ ਲਈ ਰਾਖ ਬੇਮਤਲਬੀ ਹੋ ਗਈ ਹੈ, ਤੇ ਰਾਖ ਦੇ ਲਈ ਵੀ ਤੇ ਇਹ ਸੰਸਾਰ ਬੇਮਤਲਬੀ ਹੋ ਗਿਆ। ਨਾ ਸੰਸਾਰ ਨੂੰ ਰਾਖ ਚਾਹੀਦੀ ਹੈ, ਨਾ ਰਾਖ ਨੂੰ ਸੰਸਾਰ ਮਿਲਣਾ। ਇਸ ਕਰਕੇ ਪਾਤਸ਼ਾਹ ਕਹਿੰਦੇ ਆ, ਵਿਖਿਆ ਰੰਗ ਕੁੜਾਵਿਆ ਦਿਸਣ ਸਭੇ ਛਾਰ। ਕਹਿੰਦੇ ਕੇਵਲ ਤੋਂ ਕੇਵਲ ਜੋ ਕੁਛ ਇੱਥੋਂ ਪ੍ਰਾਪਤ ਕਰਨਾ, ਉਹ ਕੇਵਲ ਤੋਂ ਕੇਵਲ ਹੈ ਭਜਨ ਬੰਦਗੀ। ਕੇਵਲ ਤੋਂ ਕੇਵਲ ਉਸ ਅੰਮ੍ਰਿਤ ਦੀ ਬੂੰਦ ਨੂੰ ਪ੍ਰਾਪਤ ਕਰਨਾ ਹੈ, ਜਿਹੜੀ ਅੰਮ੍ਰਿਤ ਦੀ ਬੂੰਦ ਮਿਲਦੀ ਕਿੱਥੋਂ? ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਕਿ ਕਰਮ ਕਰਨੇ ਪੈਣੇ ਆ ਭਾਈ, ਕੱਲੇ ਸਾਧਾਂ ਕੋਲ ਜਾ ਕੇ ਗੱਲ ਨਹੀਂ ਬਣਨੀ। ਕੱਲਾ ਗੁਰਬਾਣੀ ਦੇ ਗੁਰੂ ਮਹਾਰਾਜ ਦੇ ਸਰੂਪ ਦੇਖ ਲਏ, ਸਿਰ ਤੇ ਚੁੱਕ ਲਏ, ਰੁਮਾਲੇ ਲਾਤੇ, ਭਾਵ ਜੋ ਤੁਸੀਂ ਕੁਝ ਕਰਦੇ ਹੋ, ਇਹਦਾ ਅਕਾਲ ਪੁਰਖ ਨਾਲ ਕੋਈ ਸੰਬੰਧ ਨਹੀਂ। ਇਹ ਤੂੰ ਤਾਂ ਆਪ ਕਰ ਰਿਹਾ ਭਾਈ, ਤੇਰੀਆਂ ਆਪਣੀਆਂ ਮਰਿਆਦਾ ਬਣਾਈਆਂ, ਤੂੰ ਆਪ ਹੀ ਸਭ ਕੁਝ ਸੰਸਾਰ ਨੂੰ ਸਿੱਖਿਆ ਸਿਖਾਇਆ ਵਾ। ਇਹਦਾ ਪਰਮਾਤਮਾ ਨਾਲ ਕੋਈ ਸੰਬੰਧ ਨਹੀਂ। ਇੱਥੇ ਦਾ ਸੰਬੰਧ ਹੈ ਕਿ ਜੇ ਸਾਧ ਕੋਲ ਗਏ ਹੋ ਤੇ ਭਾਈ ਉਹਦੀ ਸਾਦਗੀ ਸਿੱਖੋ, ਕਿ ਸਾਧ ਦੇ ਗੁਣ ਸਿੱਖੋ ਭਾਈ, ਸਾਧ ਵਿੱਚ ਗੁਣ ਕੈਸੇ ਹੁੰਦੇ ਹੈ, ਕਿ ਸਾਧ ਦੀ ਕਿ ਉਹਦੇ ਵਿੱਚ ਗੁਣ ਕਿਹੜੇ ਨੇ ਜਿਸ ਕਾਰਨ ਇਹ ਸਾਧ ਬਣੇ। ਹੁਣ ਕੋਈ ਸਾਧ ਵਾਲੇ ਕੱਪੜੇ ਪਾ ਕੇ ਲੁੱਟਾਂ ਖੋਹਾਂ ਕਰੇ, ਠੱਗਾਂ ਠੋਰੀਆਂ ਕਰੇ, ਮਾਇਆ ਮਾਇਆ ਕਰੇ, ਵਾਸਨਾ ਦੇ ਅਧੀਨ ਹੋਵੇ, ਐਸਾ ਸ਼ਖਸ ਨਾ ਸੰਸਾਰ ਲਈ ਸਾਧ ਹੈ, ਨਾ ਨਿਰੰਕਾਰ ਲਈ ਸਾਧ ਹੈ। ਨਿਰੰਕਾਰ ਲਈ ਸਾਧ ਕੌਣ ਹੈ? ਜਿਸਨੇ ਆਪਾ ਮਧੇ ਪ੍ਰਗਾਸਿਆ, ਜਿਹਨੇ ਆਪਣੇ ਆਪ ਨੂੰ ਸਮਝ ਲਿਆ ਕਿ ਭਾਈ ਮੈਂ ਇੱਕ ਮਿੱਟੀ ਦੀ ਢੇਰੀ ਹਾਂ, ਹਮ ਮਾਟੀ ਕੇ ਪੁੱਤਰੇ ਮਾਨਸ ਰਾਖਿਓ ਨਾਹੁ। ਕਹਿੰਦੇ ਅਸੀਂ ਮਿੱਟੀ ਦੇ ਪੁਤਲੇ ਹਾਂ, ਇਸ ਨੇ ਪਤਾ ਨਹੀਂ ਕਦੋਂ ਢਹਿ ਜਾਣਾ। ਅਰੇ ਕੋਈ ਬਿਲਡਿੰਗ ਦੀ ਮਿਆਦ ਹੋ ਸਕਦੀ ਹੈ, ਜਾਂ ਤੁਸੀਂ ਵਰਤੋਂ ਦਾ ਜੋ ਸਮਾਨ ਕਰਦੇ ਹੋ ਉਹਦੀ ਕੁਝ ਮਿਆਦ ਹੋਵੇਗੀ, ਬੰਦੇ ਦੀ ਕੋਈ ਮਿਆਦ ਨਹੀਂ ਹੈ। ਪਤਾ ਨਹੀਂ ਕਦੋਂ ਰਿਸਟ ਪਿਸਟ ਵੀ ਹੋਵੇ, ਉਦੋਂ ਵੀ ਵਾਹਿਗੁਰੂ ਨੇ ਕੋਈ ਨਾ ਕੋਈ ਭਾਣਾ ਵਰਤਾ ਦੇਣਾ। ਸਰੀਰ ਦਾ ਤੇ ਤੇਰੇ ਕੋਈ ਸੰਬੰਧ ਨਹੀਂ ਉਹਦਾ ਕਿ ਤੂੰ ਬਿਮਾਰ ਹੈ, ਬਜ਼ੁਰਗ ਹੈ, ਜਾਂ ਬਹੁਤ ਵੱਡਾ ਪਹਿਲਵਾਨ ਹੈ, ਤਾਕਤਵਰ ਹੈ, ਬੋਡੀ ਬਿਲਡਰ ਹੈ, ਕਿ ਤੈਨੂੰ ਮੌਤ ਨਹੀਂ ਆਉਣੀ ਭਾਈ। ਇਹ ਤਾਂ ਜਦੋਂ ਆਉਣੀ ਹੈ ਉਸਨੇ ਨਾ ਤੇਰਾ ਸਰੀਰ ਦੇਖਣਾ, ਨਾ ਤੇਰੀ ਹਾਲਾਤ ਦੇਖਣੇ ਆ ਕਿ ਅਮੀਰ ਆ ਗਰੀਬ ਆ, ਕਿ ਤੇਰੇ ਸਿਰ ਦੇ ਉੱਤੇ ਸਾਰੇ ਘਰ ਦਾ ਖਰਚਾ ਚੱਲਦਾ, ਜ਼ਿੰਮੇਵਾਰੀ ਹੈ, ਕੁਛ ਨਹੀਂ ਦੇਖਦੇ। ਉੱਥੇ ਦੇਖਦੇ ਆ ਸਵਾਸ ਖਤਮ ਤੇ ਚੱਲ ਬਈ ਹੋ ਗਈ ਛੁੱਟੀ ਤੇਰੀ। ਰੱਤੀ ਭਰ ਵੀ ਤੁਸੀਂ ਇੱਕ ਸਵਾਸ ਨਹੀਂ ਲੈ ਸਕਦੇ ਜਦੋਂ ਖਤਮ ਹੋ ਗਏ। ਉਸੇ ਤਰ੍ਹਾਂ ਹੀ ਹੈ, ਪਾਤਸ਼ਾਹ ਕਹਿੰਦੇ ਤੈਨੂੰ ਸਮਝ ਆਉਣੀ ਚਾਹੀਦੀ ਹੈ, ਤੈਨੂੰ ਸੋਝੀ ਆਉਣੀ ਚਾਹੀਦੀ ਹੈ। ਸੋਝੀ ਦਿੰਦਾ ਕੌਣ ਹੈ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜਿਹੜੇ ਗੁਣ ਇਹਦੇ ਵਿੱਚ ਨੇ ਆਪਣੇ ਵਿੱਚ ਸਮਾ ਲਓ, ਤੁਸੀਂ ਸਾਧ ਬਣ ਗਏ ਹੋ, ਤੁਸੀਂ ਗੁਰਸਿੱਖ ਬਣ ਗਏ ਹੋ। ਤੇ ਜਿਸ ਜਿਸ ਨੇ ਵੀ ਸਿੱਖ ਲਿਆ ਭਾਈ, ਕਿ ਜਿਸ ਨੂੰ ਪਤਾ ਲੱਗ ਗਿਆ ਕਿ ਸਾਰਾ ਸੰਸਾਰ ਵਿਖਿਆ ਰੰਗ ਕੁੜਾਵਿਆ ਦਿਸਣ ਸਭੇ ਸ਼ਾਰ, ਵੀ ਇਹ ਤਾਂ ਸਾਰਾ ਕੁਛ ਹੈ ਨਾ ਜੋ, ਇਹ ਤਾਂ ਇੱਕ ਮਿੱਟੀ ਦੀ ਤਰ੍ਹਾਂ ਹੈ, ਰਾਖ ਹੈ। ਜਗ ਜੀਵਨ ਸੁਪਨ ਸਮਾਨੰਗ, ਸੁਪਨੇ ਦੀ ਸੁਨਿਆਈ ਹੈ ਸੰਸਾਰ, ਇਹਦੇ ਵਿੱਚ ਕੁਝ ਵੀ ਸੱਚ ਨਹੀਂ ਹੈ। ਤੇ ਜਿਸ ਇਨਸਾਨ ਨੂੰ ਪਤਾ ਲੱਗ ਗਿਆ, ਸਮਝ ਲਓ ਭਗਤ ਬਣ ਗਿਆ। ਭਗਤ ਮਾਲਾ ਪਹਿਨ ਕੇ ਨਹੀਂ ਬਣਦੇ, ਕੋਈ ਵਸਤਰ ਪਹਿਨ ਕੇ ਨਹੀਂ ਬਣਦੇ, ਕਿਸੇ ਖਾਸ ਧਰਮ ਨੂੰ ਅਪਣਾ ਕੇ ਨਹੀਂ ਬਣਦੇ ਕਿ ਸ਼ਾਇਦ ਜੋਗੀਆਂ ਦਾ ਅਸੀਂ ਧਰਮ ਅਪਣਾ ਲਈਏ, ਸੰਨਿਆਸੀਆਂ ਦਾ ਅਪਣਾ ਲਈਏ ਕਿ ਅਸੀਂ ਭਾਈ ਰੱਬ ਦੇ ਭਗਤ ਬਣ ਜਾਂਗੇ, ਘਰ-ਬਾਰ ਛੱਡ ਦਾਂਗੇ, ਜੰਗਲਾਂ ਚਲੇ ਜਾਂਗੇ। ਨਹੀਂ ਬਈ, ਜਿੰਨੇ ਗੁਣ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਵਿੱਚ ਨੇ, ਕਿਣਕਾ ਮਾਤਰ ਵੀ ਜੇ ਵਸਾ ਲਵੇ ਨਾ ਅੰਦਰ, ਤੇਰੀ ਗਿਣਤੀ ਭਗਤਾਂ 'ਚ ਆਵੇਗੀ, ਗੁਰੂ ਦੇ ਸਿੱਖਾਂ ਵਿੱਚ ਆਵੇਗੀ, ਤਦ ਤੱਕ ਕੋਈ ਗੁਣ ਨਹੀਂ ਹੈ। ਪਹੁਲ ਲਈ ਹੈ ਖੰਡੇ ਬਾਟੇ ਦੀ, ਪਰ ਪਹੁਲ ਵਾਲਾ ਕੱਲੇ ਉਹਨਾਂ ਨੇ ਪਾਤਸ਼ਾਹ ਨੇ ਕਿ ਕੇਵਲ ਤੋਂ ਕੇਵਲ ਤੁਹਾਨੂੰ ਜਲ ਵਿੱਚ ਪਤਾਸੇ ਘੋਲ ਕੇ ਨਹੀਂ ਪਿਲਾਏ। ਪਾਤਸ਼ਾਹ ਨੇ ਤੈਨੂੰ ਇੱਕ ਗੁਣਾਂ ਦਾ ਟੌਨਿਕ ਬੂਟੀ ਵੀ ਛਕਾਈ ਹੈ ਕਿ ਇਹਨਾਂ ਗੁਣਾਂ ਤੋਂ ਬਗੈਰ ਤੇਰੇ ਇੱਕ ਕਾਰ ਅਧੂਰੇ ਨੇ ਸੰਸਕਾਰਾਂ ਤੋਂ ਬਿਨਾਂ। ਉਹ ਭਾਈ ਕਕਾਰ ਪਹਿਨੇ ਆ ਸੰਸਕਾਰੀ ਬਣਨ ਦੀ ਖਾਤਰ ਕਿ ਤੇਰੇ ਸੰਸਕਾਰ ਹੋਣੇ ਚਾਹੀਦੇ। ਕਕਾਰ ਹੈਗੇ ਆ, ਵੱਡੇ ਵੱਡੇ ਆ, ਮਹਿੰਗੇ ਤੋਂ ਮਹਿੰਗੇ ਪਾਵਾਂਗੇ, ਪਰ ਸੰਸਕਾਰ ਤੋਂ ਖਾਲੀ ਹੈ। ਖਾਲਸਾ ਨਹੀਂ ਕਹਾ ਸਕਦਾ, ਗੁਰੂ ਦਾ ਸਿੰਘ ਨਹੀਂ ਕਹਾ ਸਕਦਾ। ਉੱਥੇ ਤਾਂ ਭਾਈ ਤੈਨੂੰ ਹੁਣ ਭਾਈ ਨੰਦ ਲਾਲ ਜੀ ਵਰਗੇ, ਉਹਨਾਂ ਦਾ ਨਾਮ ਹੀ ਭਾਈ ਨੰਦ ਲਾਲ ਹੈ। ਹੋਰ ਜਿੰਨੇ ਵੀ ਭਾਵੇਂ ਭਾਈ ਜੈਤਾ ਜੀ ਆਏ ਆ, ਉਹਨਾਂ ਨੇ ਵੀ ਅੰਮ੍ਰਿਤ ਪਾਨ ਕੀਤਾ, ਖੰਡੇ ਬਾਟੇ ਦੀ ਪਹੁਲ ਲਈ ਹੈ ਤੇ ਨਾਮ ਬਦਲੀ ਹੋ ਗਿਆ। ਉਹ ਵੀ ਜਦੋਂ ਸੇਵਾ ਕੀਤੀ ਸੀ, ਜਿਹੜਾ ਸੇਵਾ ਵਾਲਾ ਮਾਨ ਸੀ ਨਾ, ਕਿ ਅੰਮ੍ਰਿਤਧਾਰੀ ਛਕ ਕੇ ਨਹੀਂ ਬਣਿਆ, ਲਿਆ ਸੀਗਾ, ਸੰਸਕਾਰ ਸੀ, ਸਿੱਖੀ ਪ੍ਰਤੀ ਪ੍ਰੇਮ ਸੀ। ਉਹ ਤਾਂ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਦਾ ਸੀਸ ਦਿੱਲੀ ਤੇ ਚਾਂਦਨੀ ਚੌਂਕ ਚੋਂ ਲੈ ਕੇ ਆਏ ਆ, ਉਹਨਾਂ ਦੇ ਅੰਦਰ ਗੁਰੂ ਪ੍ਰਤੀ, ਧਰਮ ਪ੍ਰਤੀ ਸਨੇਹ ਸੀ, ਸੱਚੀ ਸ਼ਰਧਾ ਸੀ, ਪਰ ਤਨ ਦੇ ਉੱਤੇ ਕਕਾਰ ਨਹੀਂ ਸੀ, ਅੰਦਰ ਸੰਸਕਾਰ ਸੀ। ਹੁਣ ਆਮ ਤੁਸੀਂ ਫੋਟੋਆਂ ਦੇਖ ਲਾਂਗੇ ਕਿ ਭਾਈ ਜੈਤਾ ਜੀ ਕਿ ਉਹਨਾਂ ਦੇ ਸ੍ਰੀ ਸਾਹਿਬ ਪਹਿਨੀ ਹੋਈ ਹੈ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲੈ ਕੇ ਜਾ ਰਹੇ ਨੇ। ਉਹ ਭਾਈ ਭਲਿਓ ਮਾਨਸੋ, ਉਹ ਜਿਹੜਾ ਅੰਮ੍ਰਿਤ ਸੀ ਉਦੋਂ ਬਾਅਦ ਤਾਂ ਉਹਦਾ ਮਤਲਬ ਸੰਸਾਰ ਦੇ ਵਿੱਚ ਸੋਲਾਂ ਸੌ ਨੜਿਨਵੇਂ ਨੂੰ ਜੋ ਖਾਲਸਾ ਪ੍ਰਗਟਿਆ, ਇਹ ਤਾਂ ਉਦੋਂ ਬਾਅਦ ਚ ਹੋਇਆ। ਤੇ ਉਸ ਤੋਂ ਪਹਿਲਾਂ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਦਾ ਜਾਮ ਪੀਤਾ ਸੀ ਤੇ ਭਾਈ ਜੈਤਾ ਜੀ ਨੇ ਸੇਵਾ ਨਿਭਾਈ ਸੀ। ਅਸੀਂ ਅਗਿਆਨਤਾ ਦੇ ਵਸ, ਸਾਨੂੰ ਗਿਆਨ ਨਹੀਂ ਹੁੰਦਾ, ਐਸੇ ਕਰਮ ਕਰ ਦਿੰਦੇ ਹਾਂ। ਭਾਈ ਜੈਤਾ ਜੀ ਨੇ ਸੇਵਾ ਨਿਭਾਈ, ਸੰਸਕਾਰੀ ਸੀ, ਧਰਮੀ ਸੀ, ਅੰਦਰ ਗੁਰੂ ਪ੍ਰਤੀ ਪ੍ਰੇਮ ਸੀ ਕਿ ਉਸ ਸਮੇਂ ਜਦੋਂ ਉਹਨਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਵੀ ਹੈ ਨਹੀਂ ਸੀ ਕੋਈ, ਇੰਨੀ ਗੱਲ ਸਮਝਣੀ ਚਾਹੀਦੀ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਨੇ ਭਾਈ ਜੈਤੇ ਨੂੰ ਆਪਣੇ ਗਲ ਲਾਇਆ। ਇਹ ਧਿਆਨ ਦੇਣਾ ਕਿ ਗਲ ਜਿਸ ਨੂੰ ਲਾਇਆ ਉਹ ਭਾਈ ਜੈਤਾ ਜੀ ਸੀ, ਭਾਈ ਜੀਵਨ ਸਿੰਘ ਜੀ ਨਹੀਂ ਸੀ। ਦੋਨਾਂ ਦੇ ਨਾਮ ਇੱਕ ਸ਼ਖਸ ਦੇ ਹੈ। ਜੈਤਾ ਜੀ ਉਦੋਂ ਸੀ ਜਦੋਂ ਸੀਸ ਲੈ ਕੇ ਆਏ ਆ, ਤੇ ਭਾਈ ਜੀਵਨ ਸਿੰਘ ਜੀ ਉਦੋਂ ਬਣੇ ਜਦੋਂ ਉਹਨਾਂ ਨੇ ਖੰਡੇ ਬਾਟੇ ਦੀ ਪਹੁਲ ਲਈ, ਤੇ ਸ਼ਹੀਦ ਵਾਲਾ ਉਦੋਂ ਨਾਮ ਨਾਲ ਜੁੜੇ ਆ ਜਦੋਂ ਉਹਨਾਂ ਨੇ ਧਰਮ ਲਈ ਸ਼ਹਾਦਤ ਦਾ ਜਾਮ ਪੀਤਾ। ਸ਼ਹੀਦ ਭਾਈ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ, ਇਹ ਲਫ਼ਜ਼ ਉਦੋਂ ਮਿਲਿਆ ਸੀ ਜਦੋਂ ਨਾਮ ਜੈਤਾ ਸੀ, ਭਾਵ ਉਦੋਂ ਖੰਡੇ ਬਾਟੇ ਦੀ ਪੌਲ ਹੈ ਹੀ ਨਹੀਂ ਸੀ। ਉਹਨਾਂ ਦੇ ਸੰਸਕਾਰਾਂ ਨੂੰ ਦੇਖ ਕੇ ਗੁਰੂ ਨੇ ਕਹਿ ਦਿੱਤਾ ਕਿ ਇਹ ਮੇਰਾ ਉਹ ਖਾਲਸਾ ਬਣੇਗਾ। ਕਿ ਸਮਝ ਲਓ ਕਿ ਜੋ ਸਿਰ ਤੇ ਦਸਤਾਰ ਹਨ, ਇਹ ਇੱਕ ਭਾਈ ਜੈਤਾ ਜੀ ਦੀ ਕੁਰਬਾਨੀ ਸਦਕਾ ਹੀ ਮਿਲੀ ਹੋਈ ਹੈ ਕਿ ਜਿਹੜੀ ਉਸ ਤੋਂ ਪਹਿਲਾਂ ਦਸਤਾਰ ਨਹੀਂ ਸੀ, ਪਰ ਜਿਹੜੀ ਦਸਤਾਰ ਆਈ ਆ ਭਾਈ ਜੈਤਾ ਜੀ ਕਰਕੇ ਕਿਉਂ ਆਈ ਹੈ? ਪੁੱਛਿਆ ਸੀ ਕਿ ਭਾਈ ਜੈਤੇ ਆ, ਉੱਥੇ ਕੋਈ ਸਿੱਖ ਨਹੀਂ ਸੀ ਕਿ ਕਿਸੇ ਹੋਰ ਨੇ ਆਹ ਤਾਂ ਨਾਅਰਾ ਨਹੀਂ ਮਾਰਿਆ ਉੱਥੇ ਕਿ ਇੱਕ ਧਰਮੀ ਨੂੰ ਤੁਸੀਂ ਇੱਕ, ਇੱਕ ਤਸ਼ੱਦਦ ਕਰ ਰਹੇ ਹੋ, ਸੀਸ ਕਲਮ ਕਰ ਰਹੇ ਹੋ। ਕਹਿੰਦੇ ਪਾਤਸ਼ਾਹ ਕੌਣ ਕਹਿੰਦਾ, ਪਤਾ ਨਹੀਂ ਸੀ, ਇਕੱਠ ਤਾਂ ਬਹੁਤ ਸੀ ਪਰ ਪਛਾਣ ਨਹੀਂ ਸੀ ਕੋਈ। ਤੇ ਪਾਤਸ਼ਾਹ ਕਹਿੰਦੇ ਠੀਕ ਆ ਭਾਈ ਜੈਤਿਆ, ਤੇਰੀ ਕੁਰਬਾਨੀ ਦਾ ਮੁੱਲ ਇਹੀ ਹੈ, ਹੁਣ ਮੈਂ ਇੱਕ ਸਿੱਖ ਕੌਮ ਨੂੰ ਪਹਿਚਾਣ ਦੇਵਾਂਗਾ।
ਕਿ ਜਦੋਂ ਖੰਡੇ ਬਾਟੇ ਦੀ ਪੌਲ ਵੀ ਲਈ ਹੈ, ਕਕਾਰ ਵੀ ਪਹਿਨੇ ਹੈ, ਦਸਤਾਰ ਵੀ ਪਹਿਨੀ ਹੈ, ਇਹ ਸਭ ਕੁਝ ਹੋਇਆ ਭਾਈ ਜੈਤਾ ਜੀ ਦੀ ਉਸ ਕੁਰਬਾਨੀ ਕਰਕੇ ਕਿ ਜਿਹੜਾ ਸੀਸ ਉਹਨਾਂ ਨੇ ਚਾਂਦਨੀ ਚੌਂਕ ਤੋਂ ਅਨੰਦਪੁਰ ਸਾਹਿਬ ਲੈ ਕੇ ਆਏ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ, ਜਿੱਥੇ ਉਹਨਾਂ ਨੇ ਆਪ ਇਹ ਮਾਣ ਪਾਇਆ, ਰੰਗਰੇਟੇ ਗੁਰੂ ਕੇ ਬੇਟੇ, ਉੱਥੇ ਸਮੂਹ ਸਿੱਖ ਜਗਤ ਨੂੰ ਇੱਕ ਪਹਿਚਾਣ ਦਿਵਾਉਣ ਵਾਲੇ। ਹੁਣ ਇਹਨਾਂ ਸ਼ਹੀਦਾਂ ਨੂੰ ਭਾਈ ਕੋਈ ਯਾਦ ਨਹੀਂ ਕਰਦਾ, ਭੁੱਲੇ ਫਿਰਦੇ ਆ। ਅੱਜ ਦੇ ਨਵੇਂ ਨਵੇਂ ਸ਼ਹੀਦ ਉਠਾਈ ਫਿਰਦੇ ਆ, ਗਾਉਂਦਾ ਗਾਉਂਦਾ ਮਰ ਗਿਆ ਸ਼ਹੀਦ ਹੈ। ਕਿ ਹੁਣ ਆਪਾਂ ਦੇਖਦੇ ਹਾਂ ਸਮਾਜ ਦੇ ਵਿੱਚ ਕੀ ਹੋ ਰਿਹਾ, ਕਲਯੁੱਗ ਹੈ ਨਾ, ਉਹਨਾਂ ਨੂੰ ਭੁੱਲਦੇ ਫਿਰਦੇ ਆ। ਹਾਂ, ਜਿਸ ਦਿਨ ਇਹ ਕਿਤੇ ਇਹਨਾਂ ਦੇ ਨਾਂ ਤੇ ਕਮਾਈ ਹੋਣ ਲੱਗ ਗਈ, ਕਿ ਹੁਣ ਸ਼ਹੀਦ ਤਾਂ ਬੇਅੰਤ ਨੇ, ਪਰ ਕਮਾਈ ਵਾਲੇ ਇੱਕੋ ਹੀ ਸ਼ਹੀਦ ਨਜ਼ਰ ਆਉਂਦੇ ਆ, ਸ਼ਹੀਦ ਬਾਬਾ ਦੀਪ ਸਿੰਘ। ਇਕੱਲੇ ਉਹੀ ਡਿਊਟੀ ਲਾਈ ਹੈ ਉਹਨਾਂ ਦੀ ਦਸਵੇਂ ਪਾਤਸ਼ਾਹ ਨੇ ਕਿ ਜਿੱਥੇ ਤੁਹਾਨੂੰ ਕੋਈ ਬੁਲਾਉਂਦਾ ਉੱਥੇ ਹੀ ਪ੍ਰਗਟ ਹੋ ਜਾਇਆ ਕਰੋ। ਤੁਸੀਂ ਨਹੀਂ ਦੇਖਣਾ ਕਿ ਇਹਦਾ ਘਰ ਛੋਟਾ ਹੈ ਕਿ ਭਾਈ ਕਿ ਛੋਟਾ ਜਿਹਾ ਘਰ ਹੈ ਕਿ ਤੁਸੀਂ ਉੱਥੇ ਜਾਣਾ ਨਹੀਂ ਜਾਣਾ। ਉਹੀ ਲੋਕ ਕਹਿੰਦੇ ਨੇ ਸਾਡੇ ਘਰੇ ਬਾਬਾ ਜੀ ਦੀ ਜਗ੍ਹਾ ਨਿਕਲੀ ਹੈ, ਕਿ ਇਹਦੀ ਕੋਠੀ 'ਚ ਨਹੀਂ ਨਿਕਲੀ ਅਜੇ ਤੱਕ, ਅਮੀਰ ਦੇ ਘਰ 'ਚ ਨਹੀਂ ਨਿਕਲੀ, ਗਰੀਬ ਦੇ ਘਰੋਂ ਨਿਕਲਦੀ ਹੈ। ਕਾਰੋਬਾਰ ਚਲਾਉਣਾ, ਬਾਬੇ ਦਾ ਨਾਮ ਚੱਲਦਾ ਥਾਂ ਥਾਂ ਤੇ। ਭਾਈ ਜਦੋਂ ਲੜ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੱਗੇ ਹੋਏ ਤੇ ਗੁਰੂ ਗ੍ਰੰਥ ਸਾਹਿਬ ਦੇ ਭਾਈ ਪ੍ਰਕਾਸ਼ ਹੋਣਾ ਚਾਹੀਦਾ, ਉਹਨਾਂ ਦੇ ਨਾਮ ਦੀ ਉਪਮਾ ਵਡਿਆਈ ਹੋਣੀ ਚਾਹੀਦੀ ਹੈ। ਸਾਰੇ ਗੁਰਦੁਆਰਿਆਂ ਦਾ ਨਾਮ ਇੱਕ ਹੀ ਹੁੰਦਾ, ਸਿੰਘ ਸਭਾ ਗੁਰਦੁਆਰਾ, ਕਿ ਪੂਰੀ ਦੁਨੀਆ 'ਚ ਇੱਕੋ ਹੀ ਨਾਮ ਹੋਣਾ ਚਾਹੀਦਾ। ਕਿਤੇ ਬਿਆਸ ਵਾਲਿਆਂ ਨੇ ਦੇਖਿਆ ਵਾ ਕਿ ਉਹਨਾਂ ਨੇ ਕਿਸੇ ਸਾਧ ਦੇ ਬਾਬੇ ਦੇ ਉੱਤੇ ਨਾਂ ਤੇ ਲਿਖਿਆ ਹੋਵੇ? ਬਸ ਸਤਸੰਗ ਘਰ ਜਿਹੜਾ ਪਿੰਡ ਉਹਦਾ ਨਾਂ ਹੁੰਦਾ, ਬਸ ਇੰਨਾ ਕੀ ਉਹਨਾਂ ਦਾ। ਪਰ ਅਸੀਂ ਆ ਭਾਈ ਇਹ ਫਲਾਣੇ ਬਾਬੇ ਦਾ, ਫਲਾਣੇ ਸਾਧ ਦਾ, ਫਲਾਣੇ ਸ਼ਹੀਦ ਦਾ। ਕਿ ਇੱਕ ਸ਼ਹੀਦ ਨੂੰ ਯਾਦ ਕੀਤਾ ਉਹਨਾਂ ਦੀ ਕਮਾਈ ਲੈਣ ਵਾਸਤੇ ਨਹੀਂ ਕਿ ਉਹਨਾਂ ਦੀ ਨਾਮ ਦੀ ਕਮਾਈ ਕਿਸ ਤਰ੍ਹਾਂ ਕੀਤੀ। ਅਸੀਂ ਯਾਦ ਕੀਤਾ ਕਿ ਇਹਨਾਂ ਤੋਂ ਪੈਸਾ ਆਉਂਦਾ, ਇਹਨਾਂ ਦਾ ਨਾਮ ਵਿਕਦਾ ਅੱਜ ਕੱਲ੍ਹ। ਕਿ ਜਿਸ ਦਿਨ ਬਾਬਾ ਜੀਵਨ ਸਿੰਘ ਦੇ ਨਾਮ ਤੇ ਇਸ ਤਰ੍ਹਾਂ ਹੀ ਕਮਾਈ ਹੋਣ ਲੱਗ ਗਈ, ਫੇਰ ਤੁਹਾਨੂੰ ਯਾਦ ਆਉਣੀ ਹੈ। ਉਹਨਾਂ ਚਰਨੀ ਉਹਨਾਂ ਦੀ ਕੁਰਬਾਨੀ ਯਾਦ ਨਹੀਂ ਹੁੰਦੀ ਕਿ ਅਸੀਂ ਸਿਰ ਤੇ ਦਸਤਾਰ ਇਹਨਾਂ ਦੀ ਕਿਰਪਾ ਸਦਕੇ ਸਜਾਈ ਬੈਠੇ ਹਾਂ। ਜੇ ਕਿਤੇ ਭਾਈ ਜੈਤਾ ਜੀ ਸੀਸ ਨਾ ਲੈ ਕੇ ਆਉਂਦੇ, ਸਿੱਖ ਦਾ ਤਾਂ ਭਾਈ ਨਾਮ ਹੀ ਨਹੀਂ ਰਹਿਣਾ ਸੀ। ਸਿੱਖ ਹੁੰਦਾ ਕੌਣ ਆ? ਸਿੱਖ ਨਹੀਂ ਸਜਣਾ ਸੀ, ਖਾਲਸਾ ਨਹੀਂ ਸਜਣਾ ਸੀ। ਸੋ ਐਸੇ ਸਿੰਘਾਂ ਬਾਰੇ ਕਿ ਜੇ ਭਾਈ ਜੈਤਾ ਜੀ ਦਾ ਨਾਮ ਅੰਮ੍ਰਿਤ ਛਕ ਕੇ ਭਾਈ ਜੀਵਨ ਸਿੰਘ ਜੀ ਬਣੇ ਆ, ਤੇ ਉਸੇ ਗੁਰੂ ਘਰ ਦੇ ਵਿੱਚ ਭਾਈ ਨੰਦ ਲਾਲ ਜੀ ਵੀ ਸੀ।
ਜਿਨ੍ਹਾਂ ਦਾ ਸਾਡੇ ਰਾਗੀ ਸਿੰਘ ਸਾਹਿਬਾਨ ਕੀਰਤਨ ਕਰਦੇ ਆ, ਕਿ ਉਹਨਾਂ ਦੇ ਸ਼ਬਦਾਂ ਦਾ ਅਸੀਂ ਜਾਪ ਕਰਦੇ ਹਾਂ। ਇਤਿਹਾਸਕਾਰ, ਕਥਾਵਾਚਕ ਉਹਨਾਂ ਦੀ ਪੰਕਤੀਆਂ ਲੈ ਕੇ ਸੰਸਾਰ ਨੂੰ ਗਿਆਨ ਪਰੋਸਦੇ ਹਨ। ਗੁਰੂ ਘਰ 'ਚ ਸੀ ਔਰ ਸੇਵਾ ਦੇ ਵਿੱਚ ਸਭ ਤੋਂ ਉੱਤਮ ਉਹਨਾਂ ਨੂੰ ਹੀ ਮੰਨਿਆ ਗਿਆ। ਪਰ ਗੁਰੂ ਨੇ ਕਦੇ ਨਹੀਂ ਕਿਹਾ ਕਿ ਤੂੰ ਭਾਈ ਖੰਡੇ ਬਾਟੇ ਦਾ ਅੰਮ੍ਰਿਤ ਛਕ ਲੈ। ਕਿਉਂ ਨਹੀਂ ਕਿਹਾ? ਕਿ ਜਿਹੜਾ ਕੁਛ ਖੰਡੇ ਬਾਟੇ ਦੀ ਅੰਮ੍ਰਿਤ ਕਕਾਰ ਪਹਿਨ ਕੇ ਮਿਲਣਾ ਸੀ ਨਾ, ਕਰਨੇ ਸੀ ਕਾਰਜ, ਉਹ ਤਾਂ ਪਹਿਲਾਂ ਹੀ ਕਰਦੇ ਸੀ ਭਾਈ। ਕਿ ਜੋ ਪੰਥ ਹੈ, ਕੌਮ ਹੈ, ਨਹੀਂ ਬਈ, ਜੇ ਕੋਈ ਸੱਜਣ ਕਹਿੰਦਾ ਨਹੀਂ ਬਈ, ਸਾਫ਼ ਤਾਂ ਅੰਦਰੋਂ ਹੋਣਾ ਚਾਹੀਦਾ ਵਾ। ਜੇ ਅੰਦਰੋਂ ਸਾਫ਼ ਨਹੀਂ, ਤੇਰੇ ਬਾਹਰੀ ਕਕਾਰਾਂ ਨੇ ਕੱਖ ਵੀ ਨਹੀਂ ਕਰਨਾ। ਕਕਾਰਾਂ ਦੇ ਨਾਲ ਸੰਸਕਾਰ ਜੁੜੇ ਆ, ਜਿੱਦਣ ਇਹ ਗ੍ਰਹਿਣ ਕਰ ਜਾਏਗਾ ਤੇ ਫਿਰ ਤੈਨੂੰ ਗੁਰੂ ਦਾ ਅਸਲ ਖਾਲਸਾ ਕਹਾਉਣ ਦਾ ਹੱਕਦਾਰ ਹੈ, ਸਿੰਘ ਕਹਾਉਣ ਦਾ ਹੱਕਦਾਰ ਹੈ, ਤਦ ਤੱਕ ਨਹੀਂ ਹੈ ਭਾਈ। ਕਿਹੜੇ ਭਰਮ ਭੁਲੇਖਿਆਂ ਵਿੱਚ ਤੁਰਿਆ ਫਿਰਦਾ, ਡੁੱਬਿਆ ਫਿਰਦਾ, ਸਤ ਦੀ ਪਹਿਚਾਣ ਨਹੀਂ ਹੈ। ਸਤ ਵਾਲੇ ਮਾਰਗ ਤੇ ਚੱਲ।